ਉਹ ਵੀ ਬਾਈ ਸਤਿ ਸ੍ਰੀ ਅਕਾਲ। ਅੱਜ ਆਏ ਮਨਸੂਬੇ ਪਿੰਡ 'ਚ ਤੇ ਆ ਬੜਾ ਪੰਗਾ ਪਿਆ ਵਾ ਇੱਕ, ਦਿਖਾਉਂਦੇ ਤੁਹਾਨੂੰ। ਲੇਬਰ ਵੀ ਤੰਗ ਹੋਈ ਪਈ ਹੈ। ਇਹ ਬਾਈ ਬੂਟੇ ਨਹੀਂ ਛਾਂਗੇ ਵੇ, ਪੰਡਾਂ ਬੂਟੇ ਨਹੀਂ ਛਾਂਗੇ, ਇਹ ਬੂਟੇ ਨਹੀਂ ਛਾਂਗੇ ਬਾਈ। ਇਹਦੇ ਕਰਕੇ ਭਰੀਆਂ ਨਾ ਵੀ ਬਸ ਬਹੁਤ ਔਖੇ ਲੰਘਦੇ ਬੰਦੇ, ਵਿੱਚ ਟਾਹਣੀਆਂ ਫਸਦੀਆਂ ਬੜੇ ਔਖੇ ਆ, ਫਿਰ ਇਹ ਤੋੜਦੇ ਆ ਹੈਨੀ। ਥ੍ਰੈਸ਼ਰ ਪੱਟ ਕੇ ਦੂਜੀ ਜਗ੍ਹਾ ਲਾਈਏ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਬੰਦੇ ਕਿੱਦਾਂ ਉਤ ਨਿਕਲਦੇ ਆ ਵਿੱਚ ਨੂੰ ਫਸ ਫਸ ਕੇ। ਛੰਗਾਈ ਹੋਈ ਬੂਟਿਆਂ ਦੀ ਤਾਂ ਵਧੀਆ ਚੱਲੀ ਜਾਂਦਾ ਕੰਮ, ਪਰ ਇਹਦੇ ਨਾਲ ਜ਼ਿਆਦਾ ਟਾਈਮ ਲੱਗਦਾ ਇੱਦਾਂ। ਹਾਂਜੀ, ਆਹ ਟਾਹਣੀਆਂ ਜਿਹੜੀਆਂ ਤੋੜੀਆਂ ਵੀਆਂ ਏ, ਇਹ ਤਾਂ ਹੀ ਤੋੜੀਆਂ ਵੀਆਂ ਬਾਈ। ਬਾਬਾ ਤਾਂ ਭੱਖ ਗਿਆ ਤਾਂ ਹੁਣ ਕਿਆ ਕਰੀਏ, ਲੇਬਰ ਵੀ ਤੰਗ ਹੁੰਦੀ ਹੈ, ਤਾਂ ਖੇਤ ਦੀ ਲਾਮ ਬਹੁਤ ਹੈ। ਪੱਟ ਕੇ ਉੱਧਰ ਲਾਉਂਗੇ ਤਾਂ ਇੱਧਰ ਦਾ ਨਵੇੜਦਾ ਉਹ ਤੱਕ ਤਾਂ। ਇਹ ਬਜ਼ੁਰਗ ਬੰਦਿਆਂ ਦਾ ਇੱਕ ਇਹ ਚੀਜ਼ ਹੁੰਦੀ ਓ ਹੁੰਦੀ ਹੈ। ਟਰੈਕਟਰ ਦੇਖ ਲਓ ਪਹਿਲਾਂ ਤਾਂ ਕਿੰਨਾ ਸਾਫ਼ ਰੱਖਿਆ ਹੋਇਆ ਹੈਂ, ਚਲਾਣਾ ਲੋਚੇ ਆ, ਕੋਈ ਹਾਈ ਨਹੀਂ ਪਾਉਣਾ, ਕੁਛ ਨਹੀਂ ਕਰਨਾ, ਇਹੀ ਕੁਛ ਹੈ। ਤੇ ਆਹ ਬਾਪੂ ਨੇ ਬੀਜ ਵਾਸਤੇ ਭਰ ਕੇ ਰੱਖ ਲਏ ਥੱਲੇ ਆਪਣੇ। ਕਣਕ ਕਿਉਂ ਆਪਣੀ ਸਾਫ਼ ਹੈ, ਕਣਕ ਦੀ ਕੋਈ ਕੰਪਲੇਂਟ ਨਹੀਂ ਹੈਗੀ। ਪੱਖਾ ਲਾਉਣ ਦੀ ਲੋੜ ਪੈਂਦੀ ਨਹੀਂ ਹੈਗੀ। ਦੋ ਜਣੇ ਮੰਡੀ 'ਚ ਲੈ ਕੇ ਗਏ ਆ, ਦੋਹੇ ਬੰਦਿਆਂ ਨੂੰ ਲੋੜ ਨਹੀਂ ਪਈ ਹੈਗੀ। ਆ ਬਾਪੂ ਨੇ ਬੀਜ ਕੱਢ ਕੇ ਰੱਖ ਲਿਆ ਆਪਣਾ, ਭਰ ਲਏ ਥੈਲੇ, ਘਰਾਂ ਤਾਰ ਦੇਣੇ, ਬਾਕੀ ਮੰਡੀ 'ਚ ਲੈ ਜਾਣੇ ਕਹਿੰਦੇ। ਟਰੈਕਟਰ ਦੇ ਟਾਇਰ ਟਾਇਰ ਘਸੇ, ਬਾਕੀ ਟਰੈਕਟਰ ਦੇਖ ਲਓ ਕਿਵੇਂ ਚਮਕਦਾ ਏ। ਦੋ ਸੌ ਪਝੱਤਰ ਮਹਿੰਦਰਾ। ਬਾਪੂ ਕਿੰਨਾ ਮਾਡਲ ਆ ਟਰੈਕਟਰ ਇਹ?
ਇਹ ਮੰਨ ਤੂੰ ਬਾਰ੍ਹਵੇਂ ਸਮਝੋ, ਗਿਆਰ੍ਹਵੇਂ ਦੇ ਬਾਰ੍ਹਵੇਂ ਮਹੀਨੇ ਮੈਂ ਕੱਢਿਆ ਵਾ ਕਰਿਆ ਵਾ।
ਦੋ ਹਜ਼ਾਰ ਗਿਆਰਾਂ ਬਾਰਾਂ ਚ।
ਹਾਂ,
ਅੱਛਾ, ਟਰੈਕਟਰ ਸਾਫ਼ ਪਿਆ ਹੈ ਨਾ।
ਅਸੀਂ ਮੰਨ ਕੰਮ ਕਰਦੇ ਹੀ ਨਹੀਂ ਆਪਣਾ ਸਾਰਾ ਕਿਸੇ ਮੇਰਾ ਪਹਾੜਾ ਕਰਾ ਕਦੇ ਕਰਦੇ ਨਹੀਂ ਨਾ।
ਨਹੀਂ ਫਿਰ ਵੀ ਚੱਲ ਆਪਣਾ ਤਾਂ ਕਰਦੇ ਹੀ ਐ।
ਆਪਣਾ ਹੀ ਆਪਣਾ ਬਾ ਆਪਣਾ ਕਵਾ ਅੰਦਰ ਬਾਹਰ ਦੇ ਕਦੇ ਉਸ ਤਾਂ ਪੈਣੇ ਨਹੀਂ ਦਿੱਤੀ ਦੇ ਬਸ।
ਟਾਇਰ ਪਵਾਏ ਬਾਅਦ ਚ?
ਟਾਇਰ ਨਾ ਅਜੇ ਪਵਾਉਣੇ ਆ ਹੁਣ ਨਾਲ ਦੇ ਟਾਇਰ।
ਨਾਲ ਦੇ ਹੀ ਐ। ਠੀਕ ਹੈ ਠੀਕ ਹੈ।
ਬੀਜ ਵਾਸਤੇ ਕਣਕ ਕੱਢ ਲਈ ਪਹਿਲਾਂ ਹੀ।
ਹੈ
ਬੀਜ ਵਾਸਤੇ ਕੱਢੀ ਕਣਕ।
ਬੀਜ ਨੂੰ ਮਤਲਬ ਉੱਥੇ ਜਿਹੜਾ ਮੈਂ ਪਰਾਂ ਦੋ ਵਿੱਘੇ ਥਾਂ ਉੱਥੇ ਉਹਦੇ ਮੈਂ ਸਲੇ ਮੈਂ ਹੈ ਉਨੱਤੀ ਸਤਾਹਠ ਰੱਖਦਾ ਮੈਂ ਹੁੰਦਾ ਉਹਨੂੰ ਖਾਣੇ ਨੂੰ। ਉਹਦੇ ਮੈਂ ਜੌਂ ਆਏ ਸੀਗੀ, ਮੈਂ ਤਾਂ ਮੁੰਡੇ ਨੂੰ ਕਿਹਾ ਬੱਚੇ ਉਹਨੂੰ ਮੈਂ ਜੇ ਵਿੱਚ ਜੇ ਚੰਗੀ ਸਾਫ਼ ਲੱਗੀ ਤਾਂ ਭਰ ਲੂੰਗੇ, ਨਹੀਂ ਤਾਂ ਉਹੀ ਰੱਖ ਲੈਂਦੇ ਸੀ ਖਾਣ ਨੂੰ ਉੱਥੇ ਦੇ ਖੇ- ਉੱਧਰਲੇ ਖੇਤਾਂ ਦੇ ਰੇਤ ਬੀੜ ਕਹਿੰਦੇ ਅਸੀਂ ਉਹਨੂੰ।
ਅੱਛਾ, ਉਧਰ ਉਧਰ ਬੇਟ ਵੱਲ।
ਹਾਂ, ਅਸੀਂ ਉਹਨੂੰ ਬੀੜ ਕਹਿੰਦੇ ਆ ਵੀ ਅਹ ਕਹਿੰਦਾ ਤਾਂ ਤੇਰੀ ਮਰਜ਼ੀ ਆਪੇ, ਜੇ ਤੈਨੂੰ ਸਾਫ਼ ਇਹ ਲੱਗਦੀ ਤਾਂ ਇੱਥੇ ਰੱਖ, ਤਾਂ ਮੈਂ ਟੁੱਟੇ ਭਰਦਾ ਤਾ।
ਠੀਕ ਹੈ, ਠੀਕ ਹੈ। ਨਹੀਂ, ਥ੍ਰੈਸ਼ਰ ਦਾ ਸਾਫੇ ਕਣਕ ਕੱਢਦਾ ਏ।
ਥ੍ਰੈਸ਼ਰ ਇਹ ਹੈ ਦੇ।
ਦੋ ਦੋ ਜਣੇ ਦੀ ਭੇਜੀ ਹੁਣ ਮੰਡੀ ਲੈ ਕੇ ਗਏ ਤੇ ਕੱਲ ਕੱਲ ਵੀ ਉਹਨਾਂ ਦੀ ਗੱਡੀ ਹੈ।
ਹਾਂ
ਕਹਿੰਦਾ ਵੀ ਪੱਖਾ ਲਾਉਣ ਦੀ ਲੋੜ ਨਹੀਂ ਪਈ ਹੈ।
ਹਾਂ, ਇਹ ਮੇਰੇ ਕੋਲ ਵੀ ਇਹੀ ਤਾਂ ਹਰਦੀਪ ਵਾਲਿਆਂ ਦਾ ਤਾਂ ਹੜੰਬਾ, ਮਤਲਬ ਮੈਂ ਤਾਂ ਮੈਂ ਵੀ ਮੱਲ ਬਹੁਤ ਕਰਾਇਆ, ਭਾੜਾ ਕਰਾਇਆ ਤਾ ਇਹਦੇ ਨਾਲ।
ਹਾਂ ਜੀ, ਹਾਂ। ਅੱਛਾ ਅੱਛਾ,
ਹਾਂ, ਪੱਚੀ ਹਜ਼ਾਰ ਨੂੰ ਹੜੰਬਾ ਲੈ ਕੇ ਮੈਂ ਡੇਢ ਦੋ ਲੱਖ ਰੁਪਏ ਦੀ ਕਣਕ ਮਾਰਤੀ। ਹੁਣ ਕਿਤੇ ਹੁਣ ਨਹੀਂ ਹੁੰਦਾ ਮੱਲ, ਕੰਮ ਨਹੀਂ ਹੁੰਦਾ।
ਚੱਲ ਹੁਣ ਨਹੀਂ ਹੁੰਦਾ, ਉਮਰ ਦੇ ਹਿਸਾਬ ਨਾਲ।
ਹਾਂ, ਇਹ ਪੱਪੀ ਪੁੱਪੀ ਰਾਈਂਦਾ ਮੰਡ ਮਾ ਹੁਣ ਗਏ ਆ ਤੇਰੇ ਪਿੰਡ ਵਾਲੇ, ਤਾਂ ਮੇਰੇ ਭਾਣਜਿਆਂ ਦੀ ਵੀ ਜ਼ਮੀਨ ਹੈਗੀ ਬਥੇਰਾ।
ਹਾਂ ਜੀ। ਹੂੰ
ਕਹਿੰਦਾ ਪੁੱਤ ਮੇਰੇ ਤੇ ਕੰਮ ਹੀ ਨਹੀਂ ਹੁੰਦਾ, ਮੈਂ ਕਿਆ ਕਰਨਾ ਤੇਰੀ ਜ਼ਮੀਨ ਨੂੰ।
ਹੁਣ ਨਹੀਂ, ਉਮਰ ਦੇ ਹਿਸਾਬ ਨਾਲ ਕੰਮ ਵੀ।
ਹਾਂ ਹਾਂ, ਹੁਣ ਨਹੀਂ ਕੰਮ ਹੁੰਦਾ।
ਚੱਲੀਏ, ਚਲੋ ਬਾਈ। ਐ ਫਸ ਫਸ ਕੇ ਜਾਂਦੀਆਂ ਬਾਈ ਬੂਟਿਆਂ ਜਿਹਨੂੰ ਭਰੀਆਂ, ਨਹੀਂ ਲੋਟ ਬਹਿੰਦਾ ਕੰਮ, ਟਾਹਣੀਆਂ ਬਹੁਤ ਮਾਰਦੀਆਂ। ਕੰਮ ਨਿਬੜ ਗਿਆ। ਚਲੋ ਜੀ, ਕਰਤਾ ਮਿੱਠੂ ਰਾਂ ਨੇ ਫਿੱਟ ਥ੍ਰੈਸ਼ਰ। ਕਰੀਏ ਬਈ ਚਾਲੂ। ਦੇਖ ਦੇਖ ਦੇਖ, ਇਹ ਭੱਜਿਆ, ਇਹ ਭੱਜਿਆ, ਇਹ ਦੇਖ, ਇਹ ਕਰਦੇ ਪੂਰੇ ਮਸਤੀ 'ਚ ਕੰਮ। ਕਦੇ ਕਦੇ ਚੜ ਜਾਂਦੀ ਹੈ ਇਹਨਾਂ ਨੂੰ ਵੀ। ਲੰਘੂਗਾ ਵਿੱਚ ਨੂੰ ਇਹ। ਇਹ ਚੱਲਦਾ ਇੰਡੋ ਫਾਰਮ। ਇੱਕ ਤਾਂ ਬਾਈ ਉਹ ਟਰੈਕਟਰ ਬਹੁਤ ਔਖਾ ਮੁੜਿਆ,
ਹਾਂ, ਜਗ੍ਹਾ ਨਹੀਂ ਨਾ ਹੈਗੀ
ਜਗ੍ਹਾ ਇੱਧਰ ਛੱਡੀ ਹੋਈ ਉਹਨੀ ਜਾਨ ਮਾਲ ਨੇ ਵੀ ਟਰੈਕਟਰ ਵੀ ਨਾ ਮੁੜੇ।
ਕਿਸੇ ਪਾਸੇ ਵੀ ਨਹੀਂ ਹੈ, ਲੱਗੂਗੀ ਵੀ ਕਿੱਧਰ, ਕਿਸੇ ਪਾਸੇ ਜਗ੍ਹਾ ਤਾਂ ਹੈ ਨਹੀਂ।
ਹੋਰ
ਆਪਾਂ ਨੂੰ ਤਾਂ ਸਿੱਧਾ ਕੈਰੇ ਕੈਰੇ ਤੇ ਲਾਣਾ ਉਹਦੇ
ਲੈ ਕਰਤਾ ਏਸੀ ਜਾਮ ਬਾਈ।
ਏਸੀ ਦੇ ਫੇਫੜੇ ਬੰਦ।
ਗਿਆ ਜਾਨ ਮਾਲ ਭੱਜ ਗਏ ਹੁਣ।
ਏਸੀ ਤੇ ਪਾ, ਮੈਂ ਉਹਨੂੰ ਦੱਸਿਆ ਚਾਦਰ ਪਾਏ ਸੀ ਤੇ ਜਾ ਕੇ ਉਹ ਗਿਆ ਹੁਣ ਚਾਦਰ ਪਾਉਣ ਏਸੀ ਤੇ।
ਹਾਂ ਲੈ ਦਿਖਾਈਏ ਜਦ।
ਹਾਂ, ਏਸੀ ਦਿਖਾਓ ਵੀ, ਦੇਖੋ ਏਸੀ ਦੀ ਹਾਲਤ।
ਹਾਂ, ਗਲਤੀ ਨਾਲ ਲੱਗ ਗਿਆ ਇਦਾਂ ਥ੍ਰੈਸ਼ਰ। ਚੱਲ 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 ਚੱਲ,
ਥੋੜੀ ਬੱਚਤ ਕਰ ਲਵਾ।
ਹੋਰ ਹੋਰ ਕਿਤੇ ਇਹਦੇ ਫੇਫੜੇ ਬੰਦ ਹੋ ਜਵੇ। ਹੋਰ ਪਰਾਂ ਨੂੰ ਕਰਕੇ ਲਾਉਣਾ ਦਾ ਥ੍ਰੈਸ਼ਰ।
ਉਹ ਥੋੜੀ ਮਿੱਟੀ ਜ਼ਿਆਦਾ ਚੱਕੀ ਭਈਆਂ ਨੇ ਵਿੱਚ ਨਾ।
ਮਿੱਟੀ ਬਾਈ ਹਰੇਕ ਦੇ ਹੀ ਹੈ, ਤੇਰੇ ਇਕੱਲੇ ਦੇ ਨਹੀਂ ਹੈ, ਹਰੇਕ ਦੇ ਹੀ ਹੈ।
ਹਾਂ, ਆ ਮਿੱਟੀ ਉੜਦੀ ਜ਼ਿਆਦਾ ਇਹ।
ਹੂੰ ਥੱਲੇ ਦੇ ਵਿੱਚ ਨੂੰ ਮੋੜਦੀ ਥੱਲੇ ਦੇ ਬਾਈ, ਹੈ ਤੇ ਗੱਠ ਮਾਰਦੇ ਨਹੀਂ ਦੋਹਾਂ ਨੂੰ। ਕਰਤਾ ਦਾ ਮੋਟਰ ਵਾਲਾ ਏਸੀ ਜਾਮ।
ਧੰਨਵਾਦ ਬਾਈ ਤੇਰਾ ਕਣਕ ਕੱਢਣ ਵਾਸਤੇ,
ਤੈਂ ਬੁਲਾਇਆ ਯਾਰ, ਅਸੀਂ ਆਈਏ ਨਾ ਦੱਸ।
ਸ਼ੁਕਰੀਆ ਬਾਈ ਤੇਰਾ ਬਹੁਤ ਬਹੁਤ, ਰੱਬ ਸੁੱਖ ਰੱਖੇ, ਤੇਰੇ ਚੈਨਲ ਹੋਰ ਤਰੱਕੀਆਂ ਦੇਵੇ। ਇਹਦੇ ਚੈਨਲ ਨੂੰ ਭਾਈ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਸਾਰੇ ਬੰਦੇ।
ਧੰਨਵਾਦ ਜੀ, ਧੰਨਵਾਦ। ਲੈ ਬਾਈ ਮੂੰਹ ਲਵੇਟ ਲਿਆ।
ਮੈਂ ਕਿਹਾ ਮੇਰਾ ਵੀ ਢੋਲ ਭਰ ਦੇ ਬਸ।
ਠੀਕ ਹੈ।
ਇਹ ਆਰਗੈਨਿਕ ਹੈ, ਕੁਛ ਨਹੀਂ ਦਾ ਪਾਇਆ ਰੇ ਬੱਤਾ, ਕੁਛ ਨਹੀਂ ਦਾ ਪਾਇਆ ਇਹ।
ਹਾਂ, ਇਹ ਦੇਸੀ ਹੋ।
ਆਰਗੈਨਿਕ
ਲੈ ਬਾਈ ਦੇਸੀ ਕਣਕ ਹੈ ਇਹ, ਇਹਦੇ ਵਿੱਚ ਜੋ ਆਇਆ ਸਭ ਕੁਝ ਕੁਦਰਤੀ ਹੋ ਹੈ ਬਾਈ। ਇੱਕ ਪਾਣੀ ਪਾਣੀ ਲਾਇਆ ਵਾ, ਬਾਕੀ ਸਭ ਕੁਝ ਬਾਈ ਕਹਿੰਦਾ ਕੁਝ ਨਹੀਂ ਪਾਇਆ, ਨਾ ਰੇ ਨਾ ਰੂ, ਕੁਝ ਨਹੀਂ। ਲੈ
ਦਾਣਾ ਨਹੀਂ ਮਾੜਾ ਹੈਗਾ।
ਵਧੀਆ ਦਾਣੇ ਹੋਏ ਵੇ ਐ। ਲੈ ਬਾਈ ਵਧੀਆ ਕਣਕ ਹੋਈ ਵੀ ਆ, ਝਾੜ ਵੀ ਵਧੀਆ ਏ ਹੈ। ਜਿਹੜੀ ਦੇਸੀ ਕਣਕ ਆ ਹੁੰਦੀ ਬਾਈ ਥੋੜੀ ਓ ਹੈ, ਇਹ ਤਾਂ ਗੱਲ ਮੰਨਣੇ ਵਾਲੀ ਆ। ਕੱਖ ਕੰਡਾ ਵਿੱਚ ਬਹੁਤ ਹੁੰਦਾ ਏ, ਪਰ ਜਿਹੜੀ ਚੀਜ਼ ਆਪਾਂ ਦੇਖੀ ਜਾਵੇ ਨਾ, ਜਿਹੜੀ ਵਧੀਆ ਚੀਜ਼ ਹੁੰਦੀ ਆ ਉਹ ਹਮੇਸ਼ਾ ਥੋੜੀ ਓ ਹੁੰਦੀ ਆ। ਇਹਦੇ ਕਰਕੇ ਥੋੜੀ ਜਿਹੀ ਸਬਰ ਕਰਨਾ ਪੈਂਦਾ ਏ। ਬਾਕੀ ਚਲੋ ਦੇਖਦੇ ਕਿੰਨੀ ਕੁ ਨਿਕਲਦੀ ਆ। ਹੈਗਾ ਅੱਧਾ ਕਿੱਲਾ ਇਹ, ਕਿੰਨਾ ਕੁ ਝਾੜ ਦਿੰਦੀ ਆ ਦੇਖ ਲੈਂਦੇ ਆ।
कहाँ ले जाइ छी? इतने एहिमे घुसा दे।
ਐਡੀ ਲੰਬੀ ਪੱਲੀ
बहुत लंबी है।
ਚੜਾਈ ਨਹੀਂ ਹੈ
हो जाता है। अरे तोतला साला दांत यार,
ਏ, ਤੋਤਲੇ ਨੂੰ ਜ਼ਿਆਦਾ ਪਤਾ ਏ।
साला बहुत बोलता ना रहता।
वे नहीं नहीं लगा वे घटाऊ।
ਲੰਬੀ ਵਿਛਾ ਲੋ
ये नहीं लगा रे क्यों ना
ਇਹਨੂੰ। ਇੱਥੇ ਤੇ ਮੋੜ ਕੇ ਨਾ ਮੋਟੂ, ਇੱਥੇ ਤੇ ਮੋੜ ਕੇ ਉਧਰ ਤੇ ਕਰਦੇ ਵਿਛਾ ਦੇ ਪਿੱਛੇ।
ले जाओ ना वो बोला निकाल
ਹਾਂ ਬਾਈ, ਗਾਟੀਆਂ ਚੈੱਕ ਕਰੋ। ਬੱਲੇ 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 ਬੱਲੇ, ਇੰਨੀ ਤਾਂ ਕਣਕ ਨਹੀਂ ਹੈ ਜਿੰਨੀ ਨਿਕਲਦੀ ਸੀ, ਜਿੰਨੀ ਉਰੇ ਗਾਟੀਆਂ ਹੈ। ਗਾਟੀਆਂ ਹੁਣ ਪਤਾ ਨਹੀਂ ਕਿਵੇਂ ਨਿਕਲਣੀਆਂ ਇਹ। ਭਰਿਆ ਪਿਆ ਅੰਦਰ ਦੇ ਲੈ। ਗਾਟੀਆਂ ਹੀ ਬਹੁਤ ਹੈ, ਰੋੜੀਆਂ ਕਿੱਦਾਂ ਨਿਕਲਣੀਆਂ ਉਹ? ਉੱਪਰ ਦੇਖ, ਉੱਪਰ ਆਹ। ਹਾਂ, ਚੱਲ ਦੇਖਦਾ, ਰੇਸ ਦੇ ਕੇ ਕੱਢ ਕੇ ਦੇਖਦਾ ਜੇ ਨਿਕਲ ਗਈਆਂ।
क्या?
ਰੋੜੇ ਰੋੜੇ।
हाँ।
ਹਾਂ ਬਾਈ, ਚੈੱਕ ਕਰੋ, ਰੋੜੇ ਕੱਢੇ ਆਪਾਂ ਨੇ।
ਇਹ ਚ ਤਾਂ ਨਹੀਂ ਆਉਂਦੇ ਹੈ ਰੋਡ, ਇੱਧਰ ਆ।